ਉਹ ਕੁਝ ਦਿੱਲੀ ਵਾਲਿਆਂ ਦੀਆਂ ਫਿਲਮਾਂ, ਨੀਲੀਆਂ ਫਿਲਮਾਂ ਦੀ ਗੱਲ ਵੀ ਕਰ ਰਿਹਾ। ਬਿਲਕੁਲ, ਉਹ ਤੇ ਕਾਫੀ ਕੁਝ ਕਹਿ ਰਿਹਾ, ਉਹ ਤੇ ਕਹਿੰਦਾ ਵੀ
ਹਾਂਜੀ ਹਾਂਜੀ। ਨਹੀਂ, ਉਹ ਤੇ ਕਹਿ ਰਿਹਾ ਕਿ ਅਬਦਾਲੀ ਵਾਲਾ ਕੰਮ ਹੀ ਚੱਲਣ ਡਿਆ ਇੱਥੇ ਤੇ ਲੁੱਟ ਖਸੁੱਟ ਵਾਲਾ ਜੋ ਵੀ ਹੈ, ਤੇ ਉਹੀ ਗੱਲਾਂ ਅਸੀਂ ਕਰਦੇ ਪਏ ਸਾਂ ਪਿਛਲੇ 3.5 ਸਾਲ ਤੋਂ ਅਸੀਂ ਕਰਦੇ ਪਏ ਸੀ।
ਹੂੰ ਜੀ।
ਹੁਣ ਤੁਸੀਂ ਕੁੰਵਰ ਵਿਜੇ ਪ੍ਰਤਾਪ ਨੂੰ ਵੀ ਗਲਤ ਕਹਿੰਦੇ ਹੋ, ਹੁਣ ਇਹਨੂੰ ਵੀ ਗਲਤ ਕਹਿਣਾ ਸ਼ੁਰੂ ਕਰ ਦਿੱਤਾ।
ਹੂੰ
ਕੱਲ ਨੂੰ ਨਰੇਸ਼ ਕਟਾਰੀਆ ਨੂੰ ਵੀ ਗਲਤ ਕਹੋਗੇ, ਤੇ ਸਹੀ ਇਕੱਲੇ ਬਸ ਤੁਸੀਂ ਬਚੇ, ਬਾਕੀ ਤੇ ਸਾਰਾ ਜ਼ਮਾਨਾ ਹੀ ਗਲਤ ਹੋ ਗਿਆ।
ਜਿਹੜੇ ਪੰਜ ਹੋਰਾਂ ਦਾ ਕਹਿ ਰਹੇ ਉਹ ਵੀ ਸ਼ਾਇਦ ਕੱਲ ਨੂੰ ਪਤਾ ਨਹੀਂ ਕਿਵੇਂ ਅੱਗੇ ਆਉਣਗੇ।
ਹਾਂਜੀ, ਕੱਲ ਨੂੰ ਉਹ ਵੀ ਹੋ ਜਾਣਗੇ। ਸੋ ਗੱਲ ਇਹ ਆ ਕਿ ਬਈ ਜੋ ਵੀ ਹਰਮੀਤ ਦੇ ਪੱਲੇ ਅੱਜ ਤੁਸੀਂ ਬੰਨੋ ਕਿ ਇਹਨੇ ਆਹ ਚੋਰੀ ਕੀਤੀ, ਇਹਨੇ ਆਹ ਚੋਰੀ ਕੀਤੀ ਆ, ਤੇ ਫਿਰ ਇਹ ਸਵਾਲ ਤੁਹਾਨੂੰ ਹੀ ਹੋਏਗਾ ਕਿ 3.5 ਸਾਲ ਤੱਕ ਕਰਵਾਈ ਕਿਹਨੇ ਆ ਫਿਰ?
ਹੂੰ ਕਰਵਾਈ ਕਿਉਂ? ਹਾਂ, ਉਦੋਂ ਤੁਹਾਨੂੰ ਕਿਉਂ ਨਹੀਂ ਪਤਾ ਸੀ?
3.5 ਸਾਲ ਕਰਵਾਈ ਕਿਹਨੇ ਆ? ਤੇ ਕੀ ਇਹ ਇਕੱਲਾ ਸਨੌਰ ਹਲਕੇ ਦਾ ਹੀ ਕਿੱਸਾ ਹੈ ਕਿ ਫਿਰ ਦੂਜੇ ਹਲਕਿਆਂ 'ਚ ਵੀ ਇਦਾਂ ਹੈ?
ਹੂੰ
ਤੇ ਇਹਦਾ ਮਤਲਬ ਇਹ ਆ ਕਿ ਜਿਹੜਾ ਤੁਹਾਡੇ ਨਾਲ ਸੈਟਿੰਗ ਕਰਕੇ ਚੱਲੇ। ਅਸਲ ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਇਹ ਜੋ ਮਰਜ਼ੀ ਹੁਣ ਇਹ ਕਹੀ ਜਾਣ, ਕੀਤੀ ਜਾਣ, ਚਲੋ ਪੱਖ ਹੁੰਦੇ ਨੇ ਚੀਜ਼ਾਂ ਦੇ। ਸੂਖਮ ਸਾਹਿਬ, ਅਸਲ ਕਹਾਣੀ ਇਹ ਜਿਹੜੀ ਖਰਾਬ ਹੋਈ ਹੈ ਨਾ, ਉਹ ਕਹਾਣੀ ਖਰਾਬ ਹੋਈ ਹੈ ਇੱਕ ਫੋਨ ਕਾਲ ਤੋਂ।
ਜੀ।
ਇੱਕ ਫੋਨ ਕਾਲ HarmeetPathanmajra ਨੂੰ ਆਈ ਆ ਦਿੱਲੀ ਤੋਂ। ਉਹਨਾਂ ਨੇ ਵੀ ਥੋੜਾ ਤਾੜ ਕੇ ਕਿਹਾ ਤੇ ਅੱਗੋਂ ਇਹਨੇ ਵੀ ਫਿਰ ਕੋਈ ਕਸਰ ਨਹੀਂ ਛੱਡੀ।
ਹੂੰ
ਹੋ ਸਕਦਾ ਮਾਮਲਾ ਗਾਲੋ ਗਾਲੀ ਤੱਕ ਵੀ ਗਿਆ ਹੋਵੇ। ਉਸ ਤੋਂ ਬਾਅਦ ਇਹ ਸਾਰੀ ਗੇਮ ਘੁੰਮੀ ਆ, ਫਿਲਮਾਂ ਫੁਲਮਾਂ ਵਾਲਾ ਵਿੱਚ ਚੱਕਰ ਆ ਗਿਆ। ਇਹਨਾਂ ਨੂੰ ਲੱਗਿਆ ਕਿ ਇਹ ਤੇ ਬਿਲਕੁਲ ਹੁਣ ਆ ਗਿਆ ਸ਼ਰੇਆਮ ਮੈਦਾਨ ਦੇ ਵਿੱਚ, ਸਾਡੀ ਫੋਲਾ ਫਾਲੀ ਕਰਦਾ ਹੈਗਾ, ਜਿੰਨਾ ਕੋਈ ਕੁਝ ਅਸੀਂ ਕੱਢਾਂਗੇ ਉਦੋਂ ਦੁੱਗਣਾ ਤਿੱਗਣਾ ਸਮਾਨ ਇਹਦੇ ਕੋਲ ਹੋਏਗਾ।
ਹੂੰ ਜੀ ਜੀ।
ਤੇ ਇਸ ਕਰਕੇ ਇਹ ਆ ਕਿ ਬੰਦੇ ਨੂੰ ਨੱਪ ਲਓ, ਫਿਰ ਹੋਰ ਕੀ ਆ। ਪਰ ਗੱਲ ਇਹ ਹੁੰਦੀ ਹੈ ਸਾਹਿਬ ਕਿ ਜੇ ਤੁਹਾਨੂੰ ਕੋਈ ਡਰ ਨਹੀਂ ਸੀਗਾ, ਥੋੜਾ ਬੋਲਣ ਦਿੰਦੇ, ਪਰਚਾ ਤੇ ਜਦੋਂ ਮਰਜ਼ੀ ਪਾ ਲੈਂਦੇ।
ਹੂੰ ਆਹੋ, ਤੁਹਾਡੇ ਕੋਲ ਹੀ ਸੀ ਪਰਚਾ, ਤੇ ਜਦੋਂ ਮਰਜ਼ੀ ਪਾ ਲੈਂਦੇ।
ਤੁਹਾਡੇ ਕੋਲ ਹੀ ਸੀਗਾ ਪਰਚਾ ਤੇ ਤੁਸੀਂ ਕੱਟਿਆ ਹੀ ਹੋਇਆ ਸੀ, ਜਦੋਂ ਮਰਜ਼ੀ ਅਰੈਸਟ ਕਰ ਲੈਂਦੇ।
ਜੀ।
ਥੋੜਾ ਬੋਲਣ ਤਾਂ ਦਿੰਦੇ, ਪਤਾ ਤਾਂ ਲੱਗਦਾ ਵੀ ਕੀ ਕੁਛ ਆ।
ਹੂੰ
ਪਰ ਮਾਮਲਾ ਗੁੰਝਲਦਾਰ ਹੋ ਗਿਆ, ਮਾਮਲਾ ਇੱਕ ਐਸਾ ਬਣ ਗਿਆ ਕਿ ਫੁੱਫੜ ਫੁੱਫੜ ਹੋਈ ਪਈ ਆ। ਜਿਹੜਾ ਆ ਮਾਮਲਾ ਸੀਗਾ ਪਾਣੀ ਵਾਲਾ, ਜੋ ਲੋਕਾਂ ਨੇ ਕਿਤੇ ਨਾ ਕਿਤੇ ਸ਼ੱਕ ਸ਼ੁਬਾ ਜਤਾਇਆ ਕਿ ਬਾਈ ਸਾਡੀ ਪ੍ਰਸ਼ਾਸਨਿਕ ਪੱਧਰ ਤੇ ਕੋਈ ਨਾ ਕੋਈ ਉਕਾਈ ਆ, ਉਹ ਸਾਰਾ ਮਾਮਲਾ ਹੀ ਡਾਇਵਰਟ ਹੋ ਗਿਆ ਜੀ, ਡਾਇਵਰਟ ਹੋ ਗਿਆ।
ਜੀ।
ਤੇ ਮੈਂ ਤੇ ਹੋਰ ਕਹਾਂਗਾ ਮਾਨ ਸਾਹਿਬ ਕਿ ਹਾਲੇ ਵੀ ਇੰਟੈਲੀਜੈਂਸ ਦੀਆਂ ਰਿਪੋਰਟਾਂ ਹਾਸਲ ਕਰ ਲਓ, ਠੀਕ ਹੈ ਨਾ ਜੀ।
ਹੂੰ ਹੂੰ
ਤੁਸੀਂ ਕੱਲ ਨੂੰ ਫੇਰ ਕਹਿਣਾ ਇਹੋ ਜਿਹੇ ਕਿਸੇ ਹੋਰ ਨਿਕਲਣਗੇ, ਤੁਸੀਂ ਜਿੱਦਾਂ ਮਰਜ਼ੀ ਚੱਲੋ।
ਜੀ।
ਉਹ ਤੁਹਾਡੇ ਵਿਧਾਇਕਾਂ ਦੇ ਜਿਹੜੇ ਤੁਸੀਂ ਅੱਜ ਕਹਿੰਦੇ ਨਾ ਫਲਾਣਾ ਜੀ ਐਂ ਕਰਦਾ ਜੀ, ਫਲਾਣਾ ਐਂ ਕਰਦਾ, ਤੇ ਅਸੀਂ ਤੁਹਾਨੂੰ ਹੋਰ ਕਹਿੰਦੇ ਆ ਕਿ ਇਹਨੂੰ ਐਡੀਸ਼ਨ ਕਰ ਲਓ, ਤੁਹਾਡੇ ਹੋਰ ਨਿਕਲ ਆਉਣੇ ਜੇ।
ਜੀ ਬਿਲਕੁਲ ਜੀ। ਮਿੰਟੂ ਜੀ, ਕਾਲਾ ਜੀ ਕਹਿ ਰਹੇ ਨੇ ਕਿ ਹੁਣ ਤੱਕ ਕਹਿੰਦੇ ਹੜ੍ਹ ਪੀੜਤ ਲੋਕਾਂ ਨੂੰ ਜਾ ਕੇ ਦੱਸਣਾ ਪੈਂਦਾ ਕਿ ਭਾਈ ਅਸੀਂ ਸਰਕਾਰ ਵੱਲੋਂ ਨਹੀਂ ਆਏ, ਅਸੀਂ ਸਮਾਜ ਸੇਵੀ ਹਾਂ, ਕਿਉਂਕਿ ਲੋਕ ਮੈਨੂੰ ਲੱਗਦਾ ਗਲ ਪੈਂਦੇ ਨੇ।
ਗਲ ਪੈਂਦੇ ਨੇ ਇਸ ਬਹਾਨੇ ਵੀ ਹੁਣ ਤੁਸੀਂ ਦਿਖਾਵਾ ਕਰਦੇ ਹੋ। ਤੇ ਬਿਲਕੁਲ ਜੀ, ਗੁਰਦੀਪ ਸਿੰਘ ਜੀ, ਇਸੇ ਤਰ੍ਹਾਂ ਹੀ ਚੰਗਾ ਲੱਗਦਾ ਜਿਵੇਂ ਅੱਜ ਦੋਸਤ ਕਾਫੀ ਸਾਰੇ ਜੁੜੇ ਹੋਏ ਨੇ, ਵੱਡੀ ਮਾਤਰਾ ਦੇ ਵਿੱਚ ਜੁੜੇ ਹੋਏ ਨੇ, ਤੇ ਬਹੁਤ ਬਹੁਤ ਸਵਾਗਤ ਸਾਰੇ ਦੋਸਤਾਂ ਦਾ, ਬਹੁਤ ਸ਼ੁਕਰੀਆ ਤੁਹਾਡਾ
ਇਹਦੇ 'ਚ ਨਾ ਦੋ ਤਿੰਨ ਚੀਜ਼ਾਂ ਹੁਣ ਚੱਲ ਪਈਆਂ। ਦੇਖੋ, ਇਹ ਕੁਝ ਲੋਕ ਕਹਿ ਰਹੇ ਆ ਕਿ ਮਾਨ ਸਾਹਿਬ ਨੇ ਰਿਵੋਲਟ ਕਰਾਤਾ ਤੇ ਮਾਨ ਸਾਹਿਬ ਨੇ ਜੋ ਮੈਸੇਜ ਦੇਣਾ ਸੀਗਾ ਪੰਨੂ ਸਾਹਿਬ ਤੋਂ ਪ੍ਰੈਸ ਕਾਨਫਰੰਸ ਕਰਵਾ ਕੇ ਦੇਤਾ।
ਜੀ।
ਦੂਜੀ ਚੀਜ਼ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਰਲ ਗਿਆ ਜੀ ਹਰਮੀਤ ਪਠਾਣਮਾਜਰਾ, ਇਹ ਦੂਸਰੀ ਥਿਉਰੀ ਆ।
ਹੂੰ
ਤੀਸਰੀ ਥਿਉਰੀ ਸਾਡੇ ਪੰਜਾਬੀਆਂ ਦੀ ਉਹ ਇੱਕ ਆਮ ਹੀ ਹੁੰਦੀ ਹੈ ਕਿ ਪਖੰਡ ਕਰਦਾ ਹੈ।
ਜੀ।
ਠੀਕ ਹੈ, ਪਹਿਲਾਂ ਕਹਿਣਗੇ ਗੂੰਗੇ ਆ, ਇਹ ਬੋਲਦੇ ਨਹੀਂ, ਜੇ ਕੋਈ ਬੋਲੂਗਾ ਤਾਂ ਕਹਿਣਗੇ ਪਖੰਡ ਕਰਦਾ ਹੈ।
ਬੋਲਦੇ ਨਹੀਂ ਜੀ।
ਸੋ ਮਤਲਬ ਕਿ ਇਹ ਥਿਊਰੀਕਲ ਚੀਜ਼ਾਂ ਚੱਲਣੀਆਂ ਹੀ ਚੱਲਣੀਆਂ ਨੇ, ਠੀਕ ਹੈ ਜੀ।
ਹੂੰ
ਪਰ ਹਾਲ ਫਿਲਹਾਲ ਜੇ ਆਪਾਂ ਵੇਖੀਏ ਤੇ ਇੱਕ ਇਹੋ ਜਿਹੀ ਗਵਰਨੈਂਸ ਦੀ ਵੰਨਗੀ ਵੇਖਣ ਨੂੰ ਮਿਲ ਰਹੀ ਹੈ ਜਿਹਦੇ ਵਿੱਚ ਇੱਕ ਵਿਧਾਇਕ ਹੈ ਜਿਹੜਾ, ਹਿਸਾਬ ਲਾ ਲਓ ਉਹਦੇ ਮਗਰ ਪੁਲਿਸ ਲੱਗੀ ਹੋਈ ਹੈ ਤੇ ਸੀਐਮ ਦਾ ਉਹ ਰਿਸ਼ਤੇਦਾਰ ਆ, ਠੀਕ ਹੈ ਜੀ।
ਜੀ, ਬਿਲਕੁਲ।
ਉਹ ਮਤਲਬ ਕਿ ਇਹ ਹੁਣ ਪੁਲਿਸ ਉਹਨੂੰ ਲੱਭਦੀ ਫਿਰਦੀ ਹੈ ਵਿਧਾਇਕ ਨੂੰ, ਜਿਹਦੇ ਮਤਲਬ ਕਿ ਇੱਕ ਖੰਗੂਰੇ ਤੇ ਪੂਰਾ ਪਟਿਆਲਾ ਜ਼ਿਲ੍ਹਾ ਜਿਹੜਾ ਸੀਗਾ ਨਾ, ਅਫਸਰਸ਼ਾਹੀ ਜਾਂ ਪੁਲਿਸ ਮਹਿਕਮਾ ਜਿਹੜਾ, ਇੱਕ ਖੰਗੂਰੇ ਤੇ ਜਿਹੜੀ ਕਹਿ ਲਓ ਕਿ 2-3 ਦਿਨ ਪਹਿਲਾਂ ਤੱਕ ਅਫਸਰਸ਼ਾਹੀ ਜਿਹੜੀ ਸੀਗੀ ਐ ਵੀ ਨੀਵੀਂ ਪਾ ਕੇ ਖੜ ਜਾਂਦੀ ਸੀ।
ਹੂੰ ਜੀ ਜੀ। ਹੂੰ ਬਿਲਕੁਲ ਮਿੰਟੂ ਜੀ, ਬਿਲਕੁਲ ਜੀ, ਬਿਲਕੁਲ।
ਵਕਤ ਦਾ ਤਕਾਜ਼ਾ ਹੈ।
ਸੁਖੀ ਸਾਹਿਬ ਕਹਿ ਰਹੇ ਨੇ ਕਿ ਬਾਈ ਜੀ ਡਰਾਮੇ ਕਰ ਰਹੇ ਨੇ, ਤੁਸੀਂ ਮੇਨ ਮੁੱਦਿਆਂ ਤੇ ਫੋਕਸ ਕਰੋ। ਹਾਂਜੀ, ਆਪਾਂ ਮੁੜ ਕੇ ਮੇਨ ਮੁੱਦਿਆਂ ਤੇ ਆਉਣੇ ਆ। ਅਸਲ 'ਚ ਨਾ ਇਹ ਗੱਲ ਕਰਨ ਦਾ ਕਾਰਨ ਵੀ ਇਹੀ ਸੀਗਾ ਵੀ ਮੇਨ ਮੁੱਦੇ ਤੋਂ ਕਹਿ ਲਓ ਕਿ ਪਾਸੇ ਲੈ ਗਈ ਸੀ ਇਹ ਗੱਲ ਤੇ।
ਨਹੀਂ ਨਹੀਂ ਸਰ, ਅਸੀਂ ਹਰਮੀਤ ਦੀ ਤੇ ਗੱਲ ਹੀ ਘੱਟ ਕੀਤੀ ਹੈ।
ਜੀ।
ਗੱਲ ਤੇ ਇਹਨਾਂ ਦੀ ਕਰ ਰਹੇ ਹਾਂ ਕਿ ਅੱਜ CCC ਵਾਲੇ ਜਿਹੜੇ ਆ, ਇਹਨਾਂ ਨੇ ਬੁੱਲ ਉਦੋਂ ਕਿਉਂ ਲਏ ਸੀ ਜਦੋਂ ਇਹ ਮਾਮਲਾ ਆਇਆ ਸੀਗਾ, ਗੁਰੀ ਨੇ ਜਦੋਂ ਦੋਸ਼ ਲਾਏ ਨੇ, ਠੀਕ ਹੈ ਜੀ, ਤਾਂ ਉਦੋਂ ਤਾਂ ਤੁਸੀਂ ਚੁੱਪ ਵੱਟ ਲਈ।
ਹੂੰ ਹਾਂਜੀ। ਹੂੰ
ਹੋਰ ਕਿੰਨੇ ਮੰਨ ਲਓ ਅੱਜ ਦੀ ਤਰੀਕ ਦੇ ਵਿੱਚ ਹੁਣ ਜੇ ਦੇਖੀਏ ਕੁਝ ਵਿਧਾਇਕਾਂ ਦੇ ਹੋਰ ਵਿਵਾਦਤ ਮਾਮਲੇ ਆ, ਕੱਲ ਨੂੰ ਮੰਨ ਲਓ ਉਹ ਬੰਦਾ ਕੋਈ ਸਰਕਾਰ ਤੋਂ ਅੱਕਿਆ ਥੱਕਿਆ ਬੋਲੇ, ਫਿਰ ਤੁਸੀਂ ਉਸੇ ਮਾਮਲੇ ਨੂੰ ਚੱਕ ਲਓ ਜਿਸ ਮਾਮਲੇ ਤੇ ਖਾਮੋਸ਼ ਰਹੇ ਹੋ।
ਹੂੰ ਹੂੰ ਹਾਂ, ਇਹ ਗਲਤ ਹੈ
ਯਾਰ ਕਿਆ ਤੁਹਾਡਾ ਗਵਰਨੈਂਸ ਮਾਡਲ ਹੈ ਯਾਰ?
ਜੀ।
ਇਹ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹਨਾਂ ਨੇ ਜਿਹੜੇ ਹੋਰ ਗੁੱਸੇ ਰਾਜੀ ਹੈਗੇ ਸੀਗੇ ਨਾ, ਉਹਨਾਂ ਨੂੰ ਡਰਾ ਲਿਆ।
ਉਹਨਾਂ ਨੂੰ ਡਰਾ ਲਿਆ, ਬਿਲਕੁਲ।
ਬਸ ਮੇਨ ਗੱਲ ਇਹ ਆ ਕਿ ਭਾਈ ਹੋਰ ਨਾ ਕੋਈ ਬੋਲੇ, ਸਾਨੂੰ ਔਖਾ ਹੋ ਜਾਏਗਾ।
ਹਾਂ, ਕੋਈ ਹੋਰ ਨਾ ਬੋਲੇ ਬਸ। ਹੂੰ ਹੂੰ
ਬਸ ਇਹ 2, 4, 6 ਮਹੀਨੇ ਦੀ ਖੇਡ ਆ। ਇਹ ਹੁਣ ਮਤਲਬ ਕਿ ਦੀਵਾ ਜਿਹੜਾ ਹੈ ਨਾ, ਉਹ ਆ ਗਿਆ ਅੰਤਲੇ ਪੜਾਅ ਤੇ, ਇਹਨਾਂ ਦਾ ਕੰਮ ਜਿਹੜਾ ਖਰਾਬ ਹੋ ਗਿਆ।
ਹੂੰ
ਇਹ ਹਰਮੀਤ ਪਠਾਣਮਾਜਰਾ ਨੇ ਜਿੱਦਾਂ ਦਾ ਕੰਮ ਕਰਤਾ ਹੈ ਨਾ ਜੀ, ਮੇਰੇ ਖਿਆਲ ਦੇ ਨਾਲ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹੋਏਗਾ, ਕਿਉਂਕਿ ਇਹ ਚੀਜ਼ਾਂ ਸੂਤ ਨਹੀਂ ਆਉਣੀਆਂ।
ਜੀ।
ਪ੍ਰਸ਼ਾਸਕੀ ਤੌਰ ਤੇ ਲੋਕ ਬੜੇ ਦੁਖੀ ਨੇ, ਲੋਕ ਬੜੇ ਤੰਗ ਨੇ, ਤਾਂ ਫਿਰ ਜਿਹੜਾ ਤਾਂ ਚੰਗਾ ਕੰਮ ਕਰਦਾ ਆਪਦਾ ਜਾ ਕੇ ਲੋਕਾਂ 'ਚ ਰਹਿੰਦਾ ਵਿਚਰਦਾ, ਉਹ ਬਚ ਜਾਏਗਾ।
ਹੂੰ
ਤੇ ਜਿਹੜਾ ਦੂਜਾ ਜੀ, ਬਿਲਕੁਲ ਬਿਲਕੁਲ।
ਔਰ ਥੋੜ੍ਹੀ ਬਹੁਤੀ ਰਹਿ ਜਾਏਗੀ ਨਹੀਂ ਤੇ ਫਿਰ ਔਖਾ ਕੰਮ। ਬਾਕੀ ਮਿੰਟੂ ਜੀ, ਆਪਾਂ ਤੇ ਉਹ ਸ਼ਾਇਦ ਚੀਜ਼ਾਂ ਇੱਥੇ ਐਕਸਪੋਜ਼ ਕਰ ਹੀ ਨਹੀਂ ਸਕਦੇ ਜਿਹੜੀਆਂ ਲੋਕ, ਜਿਸ ਤਰ੍ਹਾਂ ਦੀਆਂ ਗਾਲਾਂ ਲੋਕ ਦੇ ਰਹੇ ਆ, ਜਿਸ ਤਰ੍ਹਾਂ ਦੇ ਲੋਕਾਂ ਦੇ ਵਿਊਜ਼ ਨੇ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ।
ਹੂੰ ਹੂੰ ਮੇਰੀ ਟਿਕਟ ਕੱਟ ਕੇ 17 ਸਾਲ ਦੀ ਨਾਬਾਲਗ ਬੱਚੀ ਦੇ ਬਲਾਤਕਾਰ 'ਚ 6 ਮਹੀਨੇ ਦੀ ਸਜ਼ਾ ਕੱਟ ਕੇ ਬਾਹਰ ਆਏ ਬੰਦੇ ਨੂੰ ਟਿਕਟ ਦਿੱਤੀ ਸੀ। ਉਸ ਟਾਈਮ ਇਹਨਾਂ ਦੀ ਸੀਸੀਸੀ ਕਿੱਥੇ ਸੀ? ਇਹ ਬਲਵਿੰਦਰ ਸਿੰਘ ਨੇ ਕੋਈ, ਮੇਰੇ ਖਿਆਲ ਦੇ ਨਾਲ ਇਹਨਾਂ ਦੇ ਕੋਈ ਸਾਥੀ ਆ ਪੁਰਾਣੇ।
ਹੂੰ
ਇਹ ਹੁਣ ਆਪਾਂ ਨੂੰ ਪਤਾ ਨਹੀਂ ਕਿਸ ਹਲਕੇ ਤੋਂ ਗੱਲ ਕਰ ਰਹੇ ਆ, ਪਰ ਬਿਲਕੁਲ ਸਵਾਲ ਤੇ ਖੜੇ ਹੋਣਗੇ ਜੀ।
ਜੀ। ਫਰਿਆਦ ਗਰੇਵਾਲ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਕੰਟਰੀਬਿਊਸ਼ਨ ਲਈ, ਨਾਲ ਜੁੜਨ ਵਾਸਤੇ। ਤੇ ਚਲੋ ਆਪਾਂ ਉਸ ਮੁੱਦੇ ਤੇ ਵੀ ਆਉਣੇ ਆ ਜਿਸ ਤੇ ਆਪਾਂ ਨੂੰ ਸਭ ਤੋਂ ਜ਼ਿਆਦਾ ਗੱਲ ਕਰਨੀ ਚਾਹੀਦੀ ਹੈ ਤੇ ਲੋੜ ਵੀ ਆ। ਮਿੰਟੂ ਜੀ, ਮੌਸਮ ਵਿਭਾਗ ਤੇ ਅਜੇ ਵੀ ਰੈੱਡ ਅਲਰਟ ਜਾਰੀ ਕਰ ਰਿਹਾ ਕਿ ਪਟਿਆਲੇ ਤੋਂ ਲੈ ਕੇ ਤੇ ਉੱਧਰ ਹਰਿਆਣੇ ਵਾਲੇ ਪਾਸੇ ਹੋ ਕੇ ਯਮੁਨਾ ਨਗਰ ਤੱਕ ਕਹਿੰਦੇ ਵੀ ਅਜੇ ਤੱਕ ਵੀ ਮੀਂਹ ਹੋਰ ਪੈਣ ਦੇ ਬਹੁਤ ਸਾਰੇ ਚਾਂਸ ਨੇ, ਰੈੱਡ ਅਲਰਟ ਹੈ। ਤੇ ਕਿਵੇਂ ਦਾ ਹੁਣ ਮਾਹੌਲ ਹੈ? ਮਾੜਾ ਮੋਟਾ ਪਾਣੀ ਦਾ ਕੋਈ ਫਰਕ? ਹਾਲਾਂਕਿ ਮੇਰਾ ਸਵਾਲ ਲਗਭਗ ਰੋਜ਼ ਇਹ ਹੁੰਦਾ ਤੇ ਅਜੇ ਤੱਕ ਕੁਝ ਉੱਦਾਂ ਹੈ ਨਹੀਂ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਮੀਡੀਆ ਦੇ ਵਿੱਚ ਜਾਂ।
ਨਹੀਂ, ਦੇਖੋ ਸੁਖਮ ਸਾਹਿਬ, ਰਾਹਤ ਜਿਹੜੀ ਹੁੰਦੀ ਹੈ ਨਾ, ਉਹਦੇ ਵਿੱਚ ਇਹ ਹੈ ਕਿ ਅਸਲ 'ਚ ਰਾਹਤ ਉਦੋਂ ਹੀ ਆਉਂਦੀ ਹੈ ਜਦੋਂ ਜਿਹੜਾ ਮੌਨਸੂਨ ਦਾ ਸਿਸਟਮ ਹੈ ਬ੍ਰੇਕ ਲੈ ਜਾਵੇ, ਖਤਮ ਹੋ ਜਾਵੇ, ਵਾਪਸੀ ਕਰ ਜਾਵੇ,
ਹੂੰ ਜੀ, ਔਰ ਜਦੋਂ ਤੱਕ ਮੀਂਹ ਪੈ ਰਹੇ ਨੇ ਜਾਂ ਪਾਣੀ ਚੜ੍ਹ ਰਿਹਾ ਉਦੋਂ ਤੱਕ ਤੇ।
ਪਾਣੀ ਉਤਰਨਾ ਸਟਾਰਟ ਹੋ ਜਾਵੇ ਤੇ ਡੈਮਾਂ 'ਚੋਂ ਪਾਣੀ ਜਿਹੜਾ ਹੈ ਨਾ, ਮਤਲਬ ਜਿੰਨਾ ਕੁ ਆ ਰਿਹਾ ਉਸ ਹਿਸਾਬ ਨਾਲ ਸਹਿਜੇ ਸਹਿਜੇ ਰਿਲੀਜ਼ ਹੋ ਰਿਹਾ, ਤਾਂ ਉਹ ਰਾਹਤ ਹੈ ਆਪਣੇ ਵਾਸਤੇ।
ਹਾਂ ਜੀ।
ਪਰ ਹਾਲ ਫਿਲਹਾਲ ਉਹ ਚੀਜ਼ਾਂ ਦੂਰ ਨੇ ਜੀ, ਦੂਰ ਨੇ। ਜੇ ਆਪਾਂ ਗੱਲ ਕਰੀਏ ਤਾਂ ਇਸ ਵੇਲੇ ਦੀ ਸਥਿਤੀ ਕੀ ਆ?
ਹੂੰ
ਦੇਖੋ, ਰਾਹਤ ਸੀਗੀ, ਮਤਲਬ ਤੁਸੀਂ ਕੁਝ ਪੋਸਟਾਂ 'ਚ ਵੀ ਦੇਖਣਾ, ਮੈਂ ਵੀ ਸਵੇਰੇ ਪੋਸਟ ਪਾਈ ਸੀ। ਸਾਡਾ ਕੰਮ ਮਤਲਬ ਕਿ ਇਹ ਨਹੀਂ ਹੈ ਕਿ ਸਨਸਨੀ ਫੈਲਾਈ ਚਲੋ, ਜਿੱਥੇ ਰਾਹਤ ਹੈ ਲੋਕਾਂ ਨੂੰ ਥੋੜਾ ਹੌਸਲਾ ਦੇਵੋ ਕਿ ਇੱਥੇ ਰਾਹਤ ਹੈ।
ਜੀ ਜੀ।
ਰਾਹਤ ਕੀ ਸੀਗੀ? ਰਾਹਤ ਇਹ ਸੀਗੀ ਕਿ ਸਿਸਟਮ ਦਾ ਜਿਹੜਾ ਕੇਂਦਰ ਸੀਗਾ ਉਹ ਕੱਲ ਸੈਂਟਰ ਪੰਜਾਬ ਸੀਗਾ, ਜਿਹੜਾ ਮੱਧ ਪੰਜਾਬ, ਮੀਂਹ ਜਿਹੜਾ ਜ਼ਿਆਦਾ ਉੱਥੇ ਪਿਆ।
ਹੂੰ
ਹੁਣ ਮੱਧ ਪੰਜਾਬ ਕਿਹੜਾ ਹੈ? ਜਦੋਂ ਤੁਸੀਂ ਦੇਖੋਗੇ ਤੇ ਆਪਣਾ ਧੂਰੀ, ਮਲੇਰਕੋਟਲਾ, ਇਹ ਸਾਈਡ ਆ ਗਿਆ, ਠੀਕ ਹੈ ਜੀ, ਇੱਥੇ ਮੀਂਹ ਬਹੁਤ ਭਰਵਾਂ ਪਿਆ, ਠੀਕ ਹੈ।
ਇਹ ਸਾਰੇ ਏਰੀਆ, ਹਾਂਜੀ। ਹੂੰ
ਫਿਰ ਇਹ ਤੋਂ ਇਲਾਵਾ ਜੇ ਰਾਹਤ ਦੀ ਗੱਲ ਵੇਖੋਗੇ ਤਾਂ ਪਹਾੜਾਂ ਤੇ ਟੁੱਟਵਾਂ ਮੀਂਹ ਸੀਗਾ, ਇਹ ਰਾਹਤ ਵਾਲੀ ਗੱਲ ਸੀ।
ਹੂੰ।
ਰੋਪੜ ਹੈੱਡ ਤੋਂ ਪਾਣੀ ਘਟ ਗਿਆ, ਉਹਦਾ ਵਹਾਅ, ਟੋਟਲ ਵਹਾਅ ਜਿਹੜਾ ਸੀ ਘਟਿਆ।